ਥਾਣਾ ਧਾਰੀਵਾਲ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਹੁਸ਼ਿਆਰਪੁਰ ਜੇਲ੍ਹ ਤੋਂ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦੇ ਗਏ ਮਨਪ੍ਰੀਤ ਉਰਫ ਜਸ਼ਨ ਦੀ ਨਿਸ਼ਾਨਦੇਹੀ ਤੇ ਧਾਰੀਵਾਲ ਪੁਲਿਸ ਨੇ ਹਥਿਆਰਾਂ ਦੀ ਵੱਡੀ ਰਿਕਵਰੀ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੌਰਾਨ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਦੱਸਿਆ ਹੈ ਕਿ ਧਾਰੀਵਾਲ ਥਾਣੇ ਵਿੱਚ 29 ਅਗਸਤ ਨੂੰ ਇੱਕ ਐਫਆਈਆਰ ਨੰਬਰ ਜਿਹੜੀ ਹੈ, ਐਫਆਈਆਰ ਨੰਬਰ 91 ਦਰਜ ਕਰਵਾਈ ਗਈ ਸੀ, ਜਿਸ ਵਿੱਚ ਇੱਕ ਨੌਜਵਾਨ ਵਿਕਰਮ ਭੱਟੀ, ਜੋ ਕਿ ਧਾਰੀਵਾਲ ਦਾ ਰਹਿਣ ਵਾਲਾ ਹੈ, ਉਸ ਤੋਂ ਇੱਕ ਪਿਸਤੌਲ ਦੀ ਰਿਕਵਰੀ ਹੋਈ ਸੀ ਤੇ ਮੁੱਢਲੀ ਪੁੱਛਗਿੱਛ ਦੌਰਾਨ ਵਿਕਰਮ ਭੱਟੀ ਨੇ ਮਨਪ੍ਰੀਤ ਉਰਫ ਜਸ਼ਨ ਦੇ ਨਾਲ ਆਪਣੇ ਸੰਬੰਧਾਂ ਦੀ ਗੱਲ ਕਬੂਲੀ ਸੀ, ਜੋ ਕਿ ਪਹਿਲਾਂ ਹੀ ਇੱਕ ਅਪਰਾਧਿਕ ਮੁਕੱਦਮੇ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਵਿੱਚ ਬੰਦ ਸੀ। ਪ੍ਰੋਟੈਕਸ਼ਨ ਵਾਰੰਟ ਤੇ ਧਾਰੀਵਾਲ ਪੁਲਿਸ ਨੇ ਜਸ਼ਨ ਨੂੰ ਲੈ ਕੇ ਜਦੋਂ ਉਹ ਆ ਰਹੀ ਸੀ ਤੇ ਬਰੀਕੀ ਦੇ ਨਾਲ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਨਿਸ਼ਾਨਦੇਹੀ ਤੇ ਇੱਕ ਦੇਸੀ ਕੱਟਾ, ਇੱਕ ਏਅਰ ਗਨ ਤੇ 10 ਰੌਂਦ ਬਰਾਮਦ ਜਿਹੜੇ ਨੇ ਉਹ ਹੋਏ ਨੇ। ਇਸ ਦੌਰਾਨ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ ਹੈ। ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਨੇ ਦੱਸਿਆ ਹੈ ਕਿ ਇਹ ਨੌਜਵਾਨ ਅਪਰਾਧਿਕ ਛਵੀ ਦਾ ਹੈ ਔਰ ਇਸ ਤੇ ਟਾਂਡਾ ਪੁਲਿਸ ਸਟੇਸ਼ਨ ਤੇ ਵੀ ਮਾਮਲਾ ਜਿਹੜਾ ਹੈ ਪਹਿਲਾਂ 307 ਦਾ ਮੁਕੱਦਮਾ ਜਿਹੜਾ ਹੈ ਉਹ ਦਰਜ ਹੈ। ਬਾਕੀ ਇਸ ਨੂੰ ਰਿਮਾਂਡ ਤੇ ਲੈ ਕੇ ਹੋਰ ਵੀ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਅੱਗੇ ਹੋਰ ਵੀ ਵੱਡੇ ਖੁਲਾਸੇ ਹੋਣਗੇ।
ਸਾਨੂੰ ਮਨਪ੍ਰੀਤ ਉਰਫ ਜਸ਼ਨ ਜਿਹੜਾ ਹੈਗਾ, ਟਾਹਲੀ ਪਿੰਡ ਦਾ ਰਹਿਣ ਵਾਲਾ ਹੈਗਾ। ਅਸੀਂ ਉਹਨੂੰ ਪ੍ਰੋਟੈਕਸ਼ਨ ਵਰੰਟ ਤੇ ਹੁਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ। ਇਹਦੀ ਪੁੱਛਗਿੱਛ ਦੇ ਵਿੱਚ ਅਸੀਂ ਇੱਕ ਦੇਸੀ ਪਿਸਟਲ ਕੱਟਾ ਜਿਹਨੂੰ ਕਹਿੰਦੇ ਤੇ 10 ਰੌਂਦ, ਇੱਕ ਏਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ। ਇਹਦੇ ਵਿੱਚ ਸਾਡੇ ਧਾਰੀਵਾਲ ਥਾਣੇ 'ਚ 91 ਨੰਬਰ ਮੁਕੱਦਮਾ 29/8/24 ਨੂੰ 25, 54, 59 ਦਾ ਇੱਕ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ, ਅਸੀਂ ਉਹਦੇ ਕੋਲੋਂ ਇਹ ਰਿਕਵਰ ਕੀਤਾ ਸੀ। ਉਹਦੀ ਫਿਰ ਪੁੱਛਗਿੱਛ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ, ਉਹਨੇ ਇੱਥੇ ਆਉਂਦਾ ਸੀਗਾ, ਉਹ ਇਹਦੇ ਨਾਲ ਰਿਲੇਸ਼ਨ ਸੀਗੇ ਭੱਟੀ ਦੇ ਨਾਲ, ਜਸ਼ਨ ਦੇ। ਇੱਥੇ ਆਂਦਾ ਸੀਗਾ, ਉਹਦੇ ਕੋਲੋਂ ਹੀ ਮੈਂ ਲਿਆ ਹੈਗਾ। ਫਿਰ ਉਹਦੇ ਬਿਆਨਾਂ 'ਚ ਆਪਾਂ ਨਾਮਜ਼ਦ ਕੀਤਾ ਇਹਨੂੰ ਤੇ ਫਿਰ ਅਸੀਂ ਇਹਨੂੰ ਹੁਣ ਪ੍ਰੋਟੈਕਸ਼ਨ ਵਰੰਟ ਤੇ ਲਿਆ ਕੇ ਆਏ, ਜਿਹਨੇ ਸਾਨੂੰ ਹੁਣ ਆ ਜਿਹੜੇ ਹੈਗਾ ਰਿਕਵਰ ਕਰਾਇਆ। ਇਹਦੇ ਵਿੱਚ ਇਹ ਟਾਂਡੇ ਥਾਣੇ 'ਚ ਵੀ ਜਿਹੜਾ ਅਸੀਂ ਵੈਪਨ ਰਿਕਵਰ ਕੀਤਾ, ਟਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ। ਇਹ 183 FIR 7/8/24 ਨੂੰ 109, 35 BNS ਦੇ ਤਹਿਤ ਇੱਕ ਪਰਚਾ ਦਰਜ ਹੋਇਆ, ਜਿਹੜਾ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਇਹ ਕੱਟਾ ਜਿਹੜਾ ਯੂਜ਼ ਕੀਤਾ ਸੀ, ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਕੋਲੋਂ।
ਕਿੰਨਾ ਮੈਡਮ ਅੱਜ ਕੀਤਾ ਰਿਕਵਰ, ਕੀ ਕੀ ਕੀਤਾ ਜੀ?
ਇੱਕ ਇੱਕ ਤਾਂ ਅਸੀਂ ਪਹਿਲਾਂ ਵਿਕਰਮ ਭੱਟੀ ਕੋ ਪਿਸਟਲ ਕੀਤਾ, ਦੂਸਰਾ ਹੁਣ ਅਸੀਂ ਜਿਹੜਾ ਇਹ ਜਸ਼ਨ ਕੋਲੋਂ ਕੀਤਾ ਹੈਗਾ, ਮਨਪ੍ਰੀਤ ਜਸ਼ਨ ਕੋਲੋਂ ਕੀਤਾ, ਇਹ ਕੱਟਾ ਕੀਤਾ, ਇੱਕ ਜਿਹੜੇ ਹੈਗੇ 10 ਰੌਂਦ ਕੀਤੇ ਹੁਣ ਤੇ ਨਾਲ ਇੱਕ ਏਅਰ ਗਨ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਇਹਦੇ ਨਾਲ।
ਮੈਡਮ, ਆਇਆ ਸਾਹਮਣੇ?
ਬਿਲਕੁਲ ਇਹੋ ਜਿਹੀ ਗੱਲ ਹੈਗੀ ਹੈ ਜੀ, ਇਹਨਾਂ ਨੇ ਲੜਾਈਆਂ ਝਗੜੇ ਕਰਨ ਵਾਸਤੇ, ਲੁੱਟਾਂ ਖੋਹਾਂ ਕਰਨ ਵਾਸਤੇ ਜਿਹੜੇ ਹੈਗੇ ਆ, ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ, ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ, ਜਿਹੜੇ ਕਿ ਹੁਣ ਕਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ। ਉਹ ਉੱਥੋਂ ਵਾਲੀ ਪੁਲਿਸ ਨੂੰ ਜਿਹੜੇ ਲੜੀਂਦੇ ਹੈਗੇ ਆ, ਜਿਹੜਾ ਪਰ ਸਾਡੇ ਨਾਲ ਲੜੀਂਦਾ ਸੀ ਅਸੀਂ ਉਹਨੂੰ ਕਰ ਲਿਆ ਹੈਗਾ।